ਖਬਰ ਪਟਿਆਲਾ ਤੋਂ ਆ ਰਹੀ ਹੈ। ਪਟਿਆਲਾ ਦੇ ਵਾਰਡ ਨੰਬਰ ਉਨਤਾਲੀ ਤੋਂ ex mc ਨਿਖਿਲ ਬਾਤੀਸ ਵੱਲੋਂ ਵਾਰਡ ਨੰਬਰ ਉਨਤਾਲੀ ਤੋਂ ਬੀਜੇਪੀ ਦੇ ਉਮੀਦਵਾਰ ਆਪਣੀ ਧਰਮ ਪਤਨੀ ਅਨਮੋਲ ਬਾਤੀਸ ਦੇ ਹੱਕ ਵਿੱਚ ਸਮਾਨਿਆ ਗੇਟ ਤੋਂ ਲੈ ਕੇ ਮਹਿੰਦਰਾ ਕਲੋਨੀ ਤੱਕ ਡੋਰ ਟੂ ਡੋਰ ਪ੍ਰਚਾਰ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਮਹੇਸ਼ ਸ਼ਰਮਾ, ਪਿੰਕੀ ਪੰਡਿਤ, ਅਸ਼ਵਨੀ ਕਪੂਰ, ਮਿੱਕੀ, ਰਿੰਕੂ ਸੂਦ, ਯੋਗਰਾਜ ਸ਼ਰਮਾ, ਅਜੇ ਸਿੰਗਲਾ ਉੱਥੇ ਹੋਰ ਸਾਥੀ ਮੌਜੂਦ ਰਹੇ। ਨਿਖਿਲ ਬਾਤੀਸ ਵੱਲੋਂ ਵਾਰਡ ਨੰਬਰ ਉਨਤਾਲੀ ਤੋਂ ਨਿਵਾਸੀਆਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ।
ਕਿਆ ਨਾਮ ਹੈ ਤੁਹਾਡਾ ਜੀ?
ਮੈਂ ਨਿਖਿਲ ਬਾਤੀ ਸ਼ੇਰੂ, ਐਕਸ ਕਾਉਂਸਲਰ, ਤੇ ਹੁਣ ਵਾਰਡ ਨੰਬਰ ਉਨਤਾਲੀ ਤੋਂ ਮੇਰੀ ਧਰਮ ਪਤਨੀ ਅਨਮੋਲ ਬਾਤੀਸ਼ ਕੰਟੈਸਟ ਕਰ ਰਹੀ ਹੈ ਤੇ ਮੈਂ ਸਾਰਾ ਹੀ ਵਾਰਡ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ, ਹੁਣ ਸ਼ਨੀਵਾਰ ਨੂੰ ਦਿਨ ਇੱਕੀ ਤਰੀਕ ਨੂੰ ਸਵੇਰੇ ਸੱਤ ਤੋਂ ਚਾਰ ਤੱਕ ਵੋਟਾਂ ਪੈਣੀਆਂ ਮਹਿੰਦਰਾ ਕੋਲੇ, ਤੇ ਸਾਰੇ ਜਾਣੇ ਘਰੋਂ ਨਿਕਲ ਕੇ ਵੋਟ ਪਾਓ ਤੇ ਸਾਨੂੰ ਆਪਣੀ ਸੇਵਾ ਦਾ ਮੌਕਾ ਦਿਓ।
ਤੁਸੀਂ ਅੱਜ ਪ੍ਰਚਾਰ ਸਟਾਰਟ ਕੀਤਾ ਹੈ।
ਹਾਂਜੀ।
ਉਸ ਬਾਰੇ ਜਾਣਕਾਰੀ ਕੀ?
ਸਾਨੂੰ ਦੋ ਦਿਨ ਹੋ ਗਏ ਜੀ ਡੋਰ ਟੂ ਡੋਰ ਕਰਦੇ ਨੂੰ, ਤੇ ਅੱਜ ਅਸੀਂ ਇੱਧਰ ਸਮਾਣੀਆ ਗੇਟ, ਮਹਿੰਦਰਾ ਕਲੋਨੀ ਵਾਲਾ ਏਰੀਆ ਕਰ ਰਹੇ ਹਾਂ ਜੀ, ਤੇ ਬਹੁਤ ਅੱਛਾ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਤੇ ਅਸੀਂ ਆਸ ਕਰਦੇ ਹਾਂ ਲੋਕੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦੇਣਗੇ। ਜਿੱਦਾਂ ਅੱਗੇ ਕਰਦੇ ਰਹੇ ਹਾਂ, ਅੱਗੇ ਵੀ ਉਵੇਂ ਸੇਵਾ ਅਸੀਂ ਲੋਕਾਂ ਦੀ ਕਰਦੇ ਰਹਾਂਗੇ।
ਠੀਕ ਹੈ, thank you.